ਕਿ ਕੈਨੇਡਾ ਦੇ ਵਿੱਚ ਤੇਤੀ ਸੌ ਲੋਕਾਂ ਨੂੰ ਕੱਲ ਨਵਿਆਂ ਨੂੰ PR ਮਿਲੀ ਆ ਤੇ ਉਹਨਾਂ ਦੇ ਪੁਆਇੰਟ ਸਨ ਪੰਜ ਸੌ ਸੱਤ ਪੁਆਇੰਟ, ਠੀਕ ਹੈ ਜੀ। ਤੇ ਪੰਜ ਸੌ ਸੱਤ ਪੁਆਇੰਟ ਦਾ ਬੈਚਲਰ ਡਿਗਰੀ ਹੋਲਡਰ ਆ ਬੰਦਾ ਤੇ ਇੰਡੀਆ ਤੋਂ ਉਹਦੇ ਕੋਲ ਘੱਟੋ ਘੱਟ ਇੱਕ ਸਾਲ ਦਾ ਐਕਸਪੀਰੀਅੰਸ ਆ, ਕੈਨੇਡਾ ਵਿੱਚ ਕਿਸੇ ਵੀ ਕੰਮ ਦਾ ਇੱਕ ਸਾਲ ਦਾ ਐਕਸਪੀਰੀਅੰਸ ਆ ਤੇ ਆਇਲਸ ਵਿੱਚੋਂ ਸੱਤ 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 ਅੱਠ ਨੇ, ਤਾਂ ਉਹਦੇ ਪੰਜ ਸੌ ਪੰਜ ਪੁਆਇੰਟ ਬਣ ਜਾਂਦੇ ਆ। ਤੇ ਜੇ ਉਹਦੇ ਕੋਲ ਇੱਕ ਇੰਡੀਆ ਤੋਂ ਦੋ ਸਾਲ ਦਾ ਐਕਸਪੀਰੀਅੰਸ ਪਹਿਲਾਂ ਹੈਗਾ ਬੈਚਲਰ ਡਿਗਰੀ ਵਾਲੇ ਕੋਲੇ, ਤਾਂ ਫਿਰ ਉਹਦੇ ਪੰਜ ਸੌ ਪੰਦਰਾਂ ਪੁਆਇੰਟ ਬਣਦੇ ਨੇ। ਸੋ ਜੇਕਰ ਤੁਹਾਡੀ ਵੀ ਫਾਈਲ ਇਸ ਵੇਲੇ C E C ਲਈ ਰੈਡੀ ਆ, ਤਾਂ ਤੁਸੀਂ ਇਹਦੇ ਲਈ ਜਿਹੜੀ ਚੈੱਕ ਲਿਸਟ ਹੈਗੀ ਡਾਕੂਮੈਂਟਸ ਦੀ, ਕਿਹੜੇ ਕਿਹੜੇ ਡਾਕੂਮੈਂਟ ਲੱਗਦੇ ਨੇ, ਤਾਂ ਉਹਦੇ ਲਈ ਤੁਸੀਂ T S immigration dot C A ਤੇ ਜਾਣਾ ਤੇ ਉੱਥੇ ਜਾ ਕੇ ਕੈਨੇਡਾ ਵਾਲੇ WhatsApp number ਤੇ ਜਾ ਕੇ ਤੁਸੀਂ ਮੈਸੇਜ ਕਰਨਾ C E C Canadian Experience Class ਤੇ ਤੁਹਾਨੂੰ ਇੱਕ ਚੈੱਕ ਲਿਸਟ ਮਿਲ ਜਾਵੇਗੀ ਤੇ ਉਹਦੇ ਵਿੱਚ ਵੀ ਜਾ ਕੇ ਆਪਣੀਆਂ ਸਾਰੇ ਡਾਕੂਮੈਂਟ ਇਕੱਠੇ ਕਰਕੇ T S immigration dot ਇਹਨਾਂ ਨੂੰ ਭੇਜ ਦਿਓ ਤੇ ਇਹ ਤੁਹਾਡੀ ਫਾਈਲ ਤੁਸੀਂ ਕੈਨੇਡਾ 'ਚ ਕਿਤੇ ਬੈਠੇ ਹੋ ਇਹਨੂੰ ਪ੍ਰੋਸੈਸ ਕਰਾ ਸਕਦੇ ਹੋ।